DELHI CRIME NEWS ਵਿੱਚ ਆਪ ਸਭ ਦਾ ਸਵਾਗਤ। ਜ਼ਿਲ੍ਹਾ ਫਾਜ਼ਿਲਕਾ, ਹਲਕਾ ਜਲਾਲਾਬਾਦ, ਥਾਣਾ ਵੈਰੋਕੀ ਵਿੱਚ ਪੈਂਦੇ ਪਿੰਡ ਚੱਕ ਜਾਨੀਸਰ ਛਿੰਬਿਆਂ ਵਾਲੀ ਵਿਖੇ ਨੈਸ਼ਨਲਿਸਟ ਜਸਟਿਸ ਪਾਰਟੀ ਦੀ ਹੋਈ ਇੱਕ ਮੀਟਿੰਗ। ਇਸ ਮੀਟਿੰਗ ਸੁਖਜਿੰਦਰ ਸਿੰਘ ਛਿੰਬਿਆਂ ਵਾਲੀ ਦੀ ਅਗਵਾਈ ਵਿੱਚ ਹੋਈ। ਇਸ ਮੀਟਿੰਗ ਵਿੱਚ ਬਲਵੰਤ ਸਮੇਵਾਲੀ, ਰਾਸ਼ਟਰੀ ਸਕੱਤਰ, ਲੋਕ ਸਭਾ ਹਲਕਾ ਫਿਰੋਜ਼ਪੁਰ ਇੰਚਾਰਜ ਵੀ ਪਹੁੰਚੇ ਤੇ ਮਜ਼ਦੂਰਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੂੰ ਭਰੋਸਾ ਦਿਵਾਇਆ, ਨੈਸ਼ਨਲਿਸਟ ਜਸਟਿਸ ਪਾਰਟੀ ਸਦਾ ਹੀ ਮਜ਼ਦੂਰਾਂ ਦੇ ਹੱਕਾਂ ਲਈ ਖਰਾ ਉਤਰੂਗੀ। ਵੱਡੀ ਗਿਣਤੀ ਵਿੱਚ ਨੈਸ਼ਨਲਿਸਟ ਜਸਟਿਸ ਪਾਰਟੀ ਵਿੱਚ ਹੋਏ ਮਜ਼ਦੂਰ ਸ਼ਾਮਲ। ਰਹਿਣ ਵਾਲੇ ਆ?
ਚੱਕ ਜਾਨੀ ਸਰ ਜੀ ਵੀਰੇ।
ਕੀ ਕਹਿਣਾ ਚਾਹੁੰਦੇ ਆ?
ਸਾਡੇ ਕਮਰੇ ਸੀ ਕੱਚੇ, ਡਿੱਗ ਪਏ। ਅਸੀਂ ਲਿਖੇ ਵੀ ਸੀਗੇ, ਲਿਖਾ ਕੇ ਲੈ ਗਏ ਸਾਥੋਂ, ਤੇ ਸਾਨੂੰ ਕੁਛ ਨਹੀਂ ਕਿਸੇ ਨੇ ਵੀ ਦਿੱਤਾ, ਨਾ ਕੋਈ ਪਲਾਛਾ, ਕੁਛ ਵੀ ਨਹੀਂ ਦਿੱਤਾ।
ਜਿਵੇਂ ਸਰਕਾਰ ਵੱਲੋਂ ਰਾਸ਼ਨ ਕਾਰਡ ਵਗੈਰਾ ਚੱਲ ਰਹੇ ਆ,
ਸਰ ਉਹ ਚੱਲ ਰਿਹਾ ਸਾਡਾ ਸਹੀ।
ਸਰਕਾਰ ਨੂੰ ਕੀ ਬੇਨਤੀ ਕਰਦੇ ਆ?
ਅਸੀਂ ਆਨੇ ਸਾਨੂੰ ਕਮਰੇ ਦੇਣ, ਸਾਡੇ ਕਮਰੇ ਡਿੱਗੇ ਸੀ, ਕਮਰਾ ਇੱਕ ਵੀ ਨਹੀਂ ਪਵਾਇਆ ਕਿਸੇ ਨੇ, ਨਾ ਕੋਈ ਪਲਾਛ ਨਾ ਕਮਰਾ।
ਫਾਰਮ ਭਰਨ ਆਇਆ ਸੀ ਕੋਈ?
ਆਏ ਵਾਧੂ ਭਰ ਕੇ ਲੈ ਕੇ ਗਏ ਉਹ ਲਿਖ ਕੇ ਘਰੋਂ।
ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਆ?
ਕਿਰਨਦੀਪ ਕੌਰ ਜੀ, ਚੱਕ ਜਾਨੀ ਸਰ।
ਕਿੱਥੋਂ ਦੇ ਰਹਿਣ ਵਾਲੇ ਆ? ਕੀ ਕਹਿਣਾ ਚਾਹੁੰਦੇ ਆ?
ਜੀ ਸਾਡਾ ਰਾਸ਼ਨ ਕਾਰਡ ਨਹੀਂ ਬਣਿਆਗਾ, ਬਣਿਆ ਵੀ ਸੀਗਾ, ਕਟਾ ਦਿੰਦੇ ਆ, ਤੇ ਨਾ ਸਾਨੂੰ ਕੋਈ ਫਲੱਸ਼ ਆਈ ਆ ਤੇ ਨਾ ਸਾਡਾ ਕੋਈ ਕਮਰਾ ਆਇਆ। ਸਾਡੇ ਕੱਚੇ ਸੀ, ਡਿੱਗ ਗਏ ਸੀ, ਕਿਸੇ ਨੇ ਨਹੀਂ ਦਿੱਤੇ ਸਾਨੂੰ ਸਹੂਲਤ ਦਿੱਤੀ ਗੀ।
ਕੋਈ ਫਾਰਮ ਭਰੇ ਸੀ?
ਹਾਂਜੀ, ਬਹੁਤ ਵਾਰੀ ਭਰੇ ਸੀਗੇ ਰਾਸ਼ਨ ਕਾਰਡ ਦੀ, ਬਹੁਤ ਵਾਰੀ ਭਰੇ ਸੀ, ਪਰ ਕਟਾ ਦਿੰਦੇ ਆ ਸਾਡਾ ਰਾਸ਼ਨ ਕਾਰਡ।
ਕਿਸੇ ਅਫਸਰਾਂ ਤੱਕ ਪਹੁੰਚ ਕੀਤੀ ਸੀ?
ਕੀਤੀ ਸੀ ਬਈ, ਕੋਈ ਨਹੀਂ ਸਾਡੀ ਤਾਂ ਗੱਲ ਸੁਣਦਾ ਗਾ।
ਹੁਣ ਸਰਕਾਰ ਨੂੰ ਕੀ ਅਪੀਲ ਕਰਦੇ ਆ?
ਹੁਣ ਅਸੀਂ ਤਾਂ ਨਾ ਕਿਸੇ ਨੂੰ ਵੋਟ ਪਾਉਣੀ ਆ ਤੇ ਨਾ ਕੋਈ ਸਾਡੇ ਘਰੇ ਆਵੇ, ਠੀਕ ਆ, ਨਾ ਸਾਨੂੰ ਕੋਈ ਸਹੂਲਤ ਦਿੱਤੀ ਹੈ ਕਿਸੇ ਨੇ। ਜੇ ਕੋਈ।
manrega ਨੂੰ ਮੁਸ਼ਕਲ ਆ ਰਹੀ ਹੈ, ਪੂਰਾ ਕੰਮ ਚੱਲਣਾ ਚਾਹੀਦਾ, ਵਧੀਆ ਕੰਮ ਚੱਲਣਾ ਚਾਹੀਦਾ, ਕੋਈ ਮੁਸ਼ਕਲ ਨਹੀਂ ਆਉਣੀ ਚਾਹੀਦੀ ਗੀ। ਠੀਕ ਆ। ਅਤੇ ਹਾਂ ਹਾਂ ਸੌ ਹਾਂ ਸੌ ਦਿਨ ਕੀਤਾ ਜਾਂਦਾ ਨਾ, ਸੌ ਦਿਨ ਕੰਮ ਨਹੀਂ ਨਾ ਮਿਲ ਰਿਹਾ ਸਾਨੂੰ।
ਜਿਵੇਂ ਸਰਕਾਰ ਵੱਲੋਂ ਸੌ ਦਿਨ ਪੂਰਾ ਕੀਤਾ ਜਾਂਦਾ ਇਕੱਤੀ ਮਾਰਚ ਤੱਕ, ਕਿੰਨੇ ਦਿਨ ਪੂਰੇ ਕੀਤੇ ਗਏ? ਕਿੰਨਾ ਮਿਲਿਆ ਪਿਛਲੇ ਸਾਲ 'ਚ?
ਪਿਛਲੇ ਸਾਲ 'ਚ ਸੌ ਦਿਨ ਮਿਲਦਾ ਅਤੇ ਜਿਹੜੇ ਹੁਣ ਜ਼ਿਮੀਂਦਾਰਾਂ ਦੇ ਕੰਮ ਆ, ਮਸ਼ੀਨੀ ਕੰਮ ਚੱਲ ਰਿਹਾ ਵੀ ਮਸ਼ੀਨਾਂ 'ਤੇ ਕੰਮ ਚੱਲ ਪਿਆ, ਠੀਕ ਆ, ਵੀ ਆਪਾਂ ਨੂੰ ਕੰਮ ਨਹੀਂ ਮਿਲ ਰਿਹਾ ਹੈਗਾ। ਅਤੇ ਹੁਣ ਸਾਨੂੰ ਤਾਂ ਤਿੰਨ ਸੌ ਪੈਂਹਠ ਦਿਨ ਹੀ ਕੰਮ ਮਿਲਣਾ ਚਾਹੀਦਾ।
ਜਿਵੇਂ ਸਰਕਾਰ ਵੱਲੋਂ ਹੋਰ ਸਹੂਲਤਾਂ ਮਿਲੀਆਂ, ਜਿਵੇਂ ਫਲੱਸ਼ਾਂ ਦੀ, ਮਕਾਨਾਂ ਦੀ, ਕੋਈ ਆਈ ਹੈ?
ਨਾ ਜੀ, ਕੋਈ ਨਹੀਂ ਆਈ ਜੀ।
ਕੋਈ ਫਾਰਮ ਭਰਿਆ ਗਿਆ ਸੀ?
ਫਾਰਮ ਬਹੁਤ ਵਾਰੀ ਭਰੇ ਆ ਜੀ।
ਫਿਰ ਕੀ ਵਿਸ਼ਵਾਸ ਦਵਾਇਆ ਕਿਸੇ ਅਫਸਰ ਨੇ?
ਵਿਸ਼ਵਾਸ ਇਹੀ ਇਲੈਕਸ਼ਨਾਂ ਬਾਰੇ ਦਵਾਉਂਦੇ ਆ, ਕਹਿ ਦਿੰਦੇ ਵੀ ਤੁਹਾਨੂੰ ਦੇਵਾਂਗੇ, ਤੁਹਾਨੂੰ ਕਮਰੇ ਦੇਵਾਂਗੇ, ਤੁਹਾਨੂੰ ਫਲੱਸ਼ਾਂ ਦੇਵਾਂਗੇ, ਤੁਹਾਨੂੰ ਚੈੱਕ ਦੇ ਕੇ ਜਾਵਾਂਗੇ, ਵਾਧੂ ਕੁਛ ਦੇਵਾਂਗੇ।
ਕੀ ਕਹਿ ਰਹੇ ਆ?
ਜਦੋਂ ਆਉਂਦੇ ਆ ਘਰਾਂ 'ਚ ਆ ਕੇ ਇਹੀ ਕਹਿ ਕੇ ਜਾਂਦੇ ਆ ਬਸ, ਹੋਰ ਕੱਖ ਵੀ ਨਹੀਂ ਦਿੰਦੇ ਗੇ। ਜਦੋਂ ਵੀ ਕੋਈ ਇਲੈਕਸ਼ਨ ਆਉਂਦਾ ਹੋਰ ਕੁਛ ਨਹੀਂ ਦਿੰਦੇ ਗੇ, ਕਿਉਂਕਿ ਆਪਾਂ ਨੂੰ ਗਰੀਬਾਂ ਨੂੰ ਇਹੀ ਮਿਲਣਾ ਚਾਹੀਦਾ ਵੀ ਤਿੰਨ ਸੌ ਪੈਂਹਠ ਦਿਨ ਹੀ ਕੰਮ ਮਿਲਣਾ ਚਾਹੀਦਾ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਸਰਕਾਰ ਨੂੰ ਇਹੀ ਕਹਿੰਦੇ ਵੀ ਸਾਨੂੰ ਕੰਮ ਮਿਲੇ ਬਸ, ਦਿਹਾੜੀ ਫੁੱਲ ਮਿਲੇ ਗਰੀਬ ਨੂੰ, ਵੀ ਦਿਹਾੜੀ ਫੁੱਲ ਮਿਲਣੀ ਚਾਹੀਦੀ ਆ ਅਤੇ ਕੰਮ ਵੀ ਫੁੱਲ ਮਿਲਣਾ ਚਾਹੀਦਾ, ਵੀ ਸਾਲ ਦਾ ਸਾਲ ਪੂਰਾ ਹੀ ਤਿੰਨ ਸੌ ਪੈਂਹਠ ਦਿਨ।
ਬਹੁਤ।
Delhi crime national news, नज़र सब पर।